ਪਿੰਡ ਆਦਰਾਮਾਨ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਐਸਸੀ ਪਰਿਵਾਰਾਂ ਦੀ ਬੱਚੀ ਜਿਹੜੀ ਕਿ 6ਵੀਂ ਕਲਾਸ ਦੇ ਵਿੱਚ ਪੜ੍ਹ ਰਹੀ ਸੀਗੀ, ਉਹਦੇ ਨਾਲ ਜਿਹੜਾ ਆ ਅੱਜ ਵੀ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਆ ਟੀਚਰਾਂ ਵੱਲੋਂ ਜਿਹੜਾ ਆ ਧੱਕਾ ਕੀਤਾ ਜਾਂਦਾ ਆ ਕਿ ਉਹ ਜਿਹੜੀ ਧੱਕਾ ਇਸ ਕਰਕੇ ਹੋਇਆ ਕਿ ਉਹ ਬੱਚੀ ਦੇ ਕਿਸੇ ਕਾਰਨ ਲੱਗ ਕੇ ਡਿੱਗ ਕੇ ਜਿਹੜੀ ਸੱਟ ਲੱਗ ਗਈ ਤੇ ਮਾਸਟਰਾਂ ਨੇ ਜਿਹੜਾ ਇਹ ਨਹੀਂ ਸਮਝਿਆ ਕਿ ਉਹ ਬੱਚੀ ਨੂੰ ਜਿਹੜਾ ਆ ਹਸਪੀਟਲ ਵਿੱਚ ਕਿਤੇ ਜਾਂ ਡਾਕਟਰ ਕੋਲ ਜਾ ਕੇ ਉਹਦੇ ਜਿਹੜਾ ਆ ਉਹਦਾ ਇਲਾਜ ਕਰਾ ਦਿੱਤਾ ਜਾਵੇ, ਉਹਦੇ ਟਾਂਕੇ ਲਵਾ ਦਿੱਤੇ ਜਾਵੇ। ਬਹੁਤ ਬਲੱਡ ਗਿਆ, ਖੂਨ ਜਿਹੜਾ ਕਾਫੀ ਗਿਆ। ਇਸ ਕਰਕੇ ਮੁੜ ਕੇ ਉਹਦੇ ਬਾਪ ਨੂੰ ਫੋਨ ਕੀਤਾ, ਉਹ ਘੰਟੇ ਡੇਢ ਘੰਟੇ ਬਾਅਦ ਜਾ ਕੇ ਉਹਨੂੰ ਬੱਚੀ ਨੂੰ ਲਿਆਣ ਕੇ ਹਸਪੀਟਲ ਵਿੱਚ ਲਿਆਣ ਕੇ ਤੇ ਉਹਦੇ ਜਿਹੜੇ ਆ ਜਿਹੜਾ mehatpur hospital ਆ ਸਾਡੇ ਇੱਥੇ ਜਿਹੜਾ ਆ ਉਹਦੇ ਲਿਆਣ ਕੇ ਉਹਦੇ 5 ਕੁੜੀ ਦੇ ਜਿਹੜੇ ਆ ਸਕੈਚ ਲੱਗੇ ਆ। ਤੇ ਇਹ ਜਿਹੜੀ ਬਹੁਤ ਹੀ ਇਹਨਾਂ ਦੀ ਜਿਹੜੀ ਆ ਅਣਗਹਿਲੀ ਆ ਮਾਸਟਰਾਂ ਦੀ, ਤੇ ਇਹ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਿਹਾ ਆ ਦਲਿਤ ਬੱਚਿਆਂ ਦੇ ਨਾਲ ਕਿ ਉਹਨਾਂ ਦੀ ਕੋਈ ਦੇਖਭਾਲ ਵਾਸਤੇ ਜਿਹੜਾ ਆ ਕੋਈ ਵੀ ਸਰਕਾਰ ਜਿਹੜਾ ਸਖਤਾਈ ਨਹੀਂ ਕਰ ਰਹੀ ਸਕੂਲਾਂ ਦੇ ਵਿੱਚ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਬੱਚੀ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਆ।
ਅੱਜ ਉਹ ਸੱਟ ਲੱਗੀ ਆ ਸੁਪ੍ਰੀਤ ਕੌਰ ਦੇ। ਮੈਨੂੰ ਮੈਡਮਾਂ ਨੇ ਫੋਨ ਕੀਤਾ ਰਿਸੈਸ ਟਾਈਮ ਵੀ ਲੜਕੀ ਦੇ ਸੱਟ ਲੱਗ ਗਈ ਆ। ਮੈਂ ਨਕੋਦਰ ਸੀਗਾ ਤੇ ਮੈਂ ਆਣ ਕੇ 15-20 ਮਿੰਟ ਲੱਗ ਗਏ, 20 ਮਿੰਟ ਆਉਣ ਨੂੰ ਵੀ। ਉਹਨਾਂ ਟਾਈਮ ਕੁੜੀ ਦੇ ਖੂਨ ਨਿਚੜਦਾ ਰਿਹਾ ਸਿਰ ਤੋਂ। ਇਹਨਾਂ ਨੇ ਐਸੀ ਅਣਗਹਿਲੀ ਕੀਤੀ ਵੀ ਉਹਨੂੰ ਵੀ ਡਾਕਟਰ ਦੇ ਵੀ ਲਿਜਾਣਾ ਨਹੀਂ ਸਮਝਿਆ ਵੀ ਕੁੜੀ ਦੇ ਸੱਟ ਜ਼ਿਆਦਾ ਲੱਗ ਗਈ ਆ, ਵੀ ਅਸੀਂ ਆਪਦਾ ਇਲਾਜ ਕਰਾ ਦਈਏ ਕੁੜੀ ਦਾ। ਤੇ ਮੇਰੀ ਮੂਹਰੇ ਆਪੋਜੀਟ ਸਕੂਲ ਆ, ਉਹਦੇ ਵਿੱਚ ਮੇਰੀ ਮੰਮੀ ਕੰਮ ਕਰਦੇ ਆ। ਮੰਮੀ ਮੇਰੀ ਨੂੰ ਵੀ ਨਹੀਂ ਦੱਸਿਆ ਇਹਨਾਂ ਨੇ। ਤੇ ਮੈਂ ਜਾ ਕੇ ਫਿਰ ਆਪਣੀ ਬੇਟੀ ਨੂੰ ਇੱਥੇ ਦਾਖਲ ਕਰਾਇਆ ਤੇ ਕਾਫੀ ਜ਼ਿਆਦਾ ਬਲੱਡ ਸਿਰ ਤੋਂ ਜਿੱਦਾਂ ਮਤਲਬ ਨਿਕਲ ਚੁੱਕਿਆ ਵਾ ਤੇ ਮਤਲਬ ਬੇਹੋਸ਼ ਹੀ ਸੀ ਜਦੋਂ ਮੈਂ ਉਹਦੇ ਸਟਿਚ ਲਵਾਏ ਆਣ ਕੇ।
ਜੀ ਬੇਟਾ, ਤੁਹਾਡਾ ਨਾਂ ਕੀ ਆ?
ਸੁਪ੍ਰੀਤ ਕੌਰ।
ਤੇ ਤੁਹਾਡੇ ਸੱਟ ਕਿੱਦਾਂ ਲੱਗੀ?
ਮੈਂ ਥਮਲੇ ਵਿੱਚ ਵੱਜ ਕੇ ਚੱਕਰ ਖਾ ਗਏ।
ਕਿੰਨੇ ਚਿਰਾਂ ਬਾਅਦ ਟੀਚਰ ਨੂੰ ਪਤਾ ਲੱਗਿਆ ਸੀ?
ਜਦੋਂ ਮੇਰੇ ਸੱਟ ਲੱਗੀ ਤਾਂ ਉਦੋਂ ਮੈਂ ਉੱਥੇ ਬੈਠੀ ਹੋਈ ਸੀ ਤਾਂ ਮੈਂ ਰੋਣ ਡਈ ਸੀ, ਤਾਂ ਦੁਬਾਰਾ ਨਾ ਪਤਾ ਆਇਆ, ਉਹ ਦੁਬਾਰਾ ਨਿਆਣੇ ਮੈਨੂੰ ਧੋ ਕੇ ਲੈ ਕੇ ਗਏ ਮੈਡਮਾਂ ਦੇ ਕੋਲ। ਫਿਰ ਮੈਂ ਉੱਥੇ ਬੈਠੀ ਸੀ।
ਕਿੰਨੇ ਕੁ ਟਾਈਮ ਬਾਅਦ ਪਹੁੰਚੇ ਹੋ? ਉਦੋਂ ਹੀ ਲੈ ਅੱਛਾ, ਤੁਹਾਡੇ ਮੰਮੀ ਲੈ ਕੇ ਗਏ।
ਮੰਮੀ ਲੈ ਕੇ ਗਈ ਮੇਰੀ।
ਕੋਈ ਵੀ ਟੀਚਰ ਨਹੀਂ ਹਸਪੀਟਲ ਲੈ ਕੇ ਗਿਆ?
ਨਹੀਂ, ਉਹ ਨਹੀਂ ਲੈ ਕੇ ਗਏ।
ਉੱਥੇ ਕਿਹੜੇ ਟੀਚਰ ਮੌਜੂਦ ਸੀ, ਤੁਹਾਨੂੰ ਪਤਾ ਹੈ?
ਦਵਿੰਦਰ ਮੈਮ ਸੀ।
ਹਾਂਜੀ।
ਮਮਤਾ ਮੈਮ ਸੀ।
ਹਾਂਜੀ। ਸਕੂਲ ਵੱਲੋਂ ਕੋਈ ਵੀ ਫਸਟ ਏਡ ਨਹੀਂ ਦਿੱਤੀ ਗਈ? ਪੱਟੀ ਵਗੈਰਾ ਕੋਈ ਕੀਤੀ ਹੋਵੇ ਉਹਨਾਂ ਨੇ ਜਾਂ?
ਖੂਨ ਜਦੋਂ ਨਿਕਲਣ ਡਿਆ ਸੀ ਉਦੋਂ ਉਹਨਾਂ ਨੇ ਖੂਨ ਬੰਦ ਕਰਨ ਲਈ ਦਿੱਤੀ ਸੀ।
ਜੈ ਭੀਮ, ਜੈ ਭਾਰਤ।
ਅੱਜ ਆਦਰਾਮਾਨ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸੁਪ੍ਰੀਤ ਕੌਰ, ਉਹ 6ਵੀਂ ਕਲਾਸ ਦੀ ਵਿਦਿਆਰਥਣ ਹੈ। ਉਹਦੇ ਨਾਲ ਬੱਚਿਆਂ ਦੇ ਵਿੱਚ ਖੇਡਦੇ ਜਾਂ ਕੋਈ ਅਚਾਨਚੱਕ ਸੱਟ ਲੱਗੀ ਆ, ਇਹਦੇ ਬਾਰੇ ਕੋਈ ਪਤਾ ਨਹੀਂ, ਲੇਕਿਨ ਉਹ ਬੱਚੀ ਨੂੰ ਸਕੂਲ ਦੇ ਵੱਲੋਂ ਕੋਈ ਵੀ ਫਸਟ ਏਡ ਦੀ ਐਸੀ ਕੋਈ ਸਹਾਇਤਾ ਨਹੀਂ ਦਿੱਤੀ ਗਈ। 15-20 ਮਿੰਟ ਬੱਚੀ ਨੂੰ ਇੱਕ ਟੇਬਲ 'ਤੇ ਪਾ ਕੇ ਸਿਰ ਤੇ ਕੱਪੜਾ ਰੱਖਿਆ। ਸਕੂਲ ਦੇ ਟੀਚਰਾਂ ਨਾਲ ਗੱਲ ਕੀਤੀ, ਮਮਤਾ ਰਾਣੀ ਟੀਚਰ ਸੀ, ਉਹਨਾਂ ਨੇ ਸਾਨੂੰ ਅੱਗੇ ਬਿਆਨ ਦਿੱਤਾ, ਮੈਂ ਤਾਂ ਉੱਪਰਲੀ ਕਲਾਸ ਦੇ ਵਿੱਚ ਸੀਗੀ, ਜਿਹੜੇ ਟੀਚਰ ਹੋਰ ਸੀ ਕੋਲ ਉਹਨਾਂ ਨੇ ਹੈ ਨਹੀਂ ਸੀ ਉਸ ਵਕਤ। ਬਾਕੀ ਟੀਚਰ ਦਵਿੰਦਰ ਕੌਰ ਪ੍ਰਿੰਸੀਪਲ ਜੀ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣੀ। ਔਰ ਸ਼ਪਾਲ ਸਿੰਘ ਟੀਚਰ ਹੈ ਜਿਹੜੇ ਇੰਚਾਰਜ ਵੀ ਆਦਰਾਮਾਨ ਤੋਂ ਇੰਚਾਰਜ ਹੈ, ਮਤਲਬ ਹੱਲੇ ਵੀ ਉਹਨਾਂ ਨੇ ਇੰਨਾ ਕੁ ਜ਼ਰੂਰੀ ਨਹੀਂ ਸਮਝਿਆ ਕਿ ਬੱਚੇ ਨੂੰ ਅਸੀਂ ਹਸਪੀਟਲ ਲੈ ਕੇ ਜਾਈਏ। ਉਹ ਪੇਰੈਂਟਸ ਦੀ ਵੇਟ ਕਰਦੇ ਰਹੇ। ਬੱਚੇ ਦੇ ਸਿਰ ਦੇ ਵਿੱਚੋਂ ਕਾਫੀ ਖੂਨ ਵਹਿ ਚੁੱਕਿਆ ਸੀਗਾ। ਜਦੋਂ ਇੱਥੇ ਲੈ ਕੇ ਆਏ ਸੀ, ਆ ਕੇ ਮੈਨੂੰ ਵੀ ਫੋਨ ਕੀਤਾ ਉਹਨਾਂ ਨੇ, ਅਸੀਂ ਆ ਕੇ ਹਾਲਤ ਦੇਖੀ, ਬੱਚੀ ਦੇ 5 ਸਟਿਚ ਲੱਗੇ ਆ ਸਿਰ ਦੇ ਉੱਪਰ, ਮਤਲਬ ਬੱਚੀ ਬੇਹੋਸ਼ ਪਈ ਸੀਗੀ। ਇਹੋ ਜਿਹੀਆਂ ਹੱਲੇ ਵੀ ਮੰਦਭਾਗੀਆਂ ਘਟਨਾਵਾਂ ਮਤਲਬ ਐਸਸੀ ਪਰਿਵਾਰ ਦੇ ਬੱਚਿਆਂ ਨਾਲ ਹੋ ਰਹੀਆਂ। ਟੀਚਰਾਂ ਦੇ ਕੋਲ ਉਸ ਟਾਈਮ 4-5 ਵਹੀਕਲ ਸੀ, ਲੇਕਿਨ ਕਿਸੇ ਨੇ ਆਪਣੀ ਹਿੰਮਤ ਨਹੀਂ ਦਿਖਾਈ ਵੀ ਅਸੀਂ ਇਹਨਾਂ ਨੂੰ ਹਸਪੀਟਲ mehatpur ਜੋ 2 ਕਿਲੋਮੀਟਰ ਦੂਰੀ ਤੇ ਹੈ, ਅਸੀਂ ਹਸਪੀਟਲ ਲੈ ਕੇ ਜਾਈਏ। ਆਪਣਾ ਕੋਈ ਫਰਜ਼ ਨਹੀਂ ਸਮਝਣ। ਉਹਨਾਂ ਤਨਖਾਹਾਂ ਨਾਲ ਆਪਣੇ ਨਾਲ ਮਤਲਬ ਆਪਣੀ ਜੇਬਾਂ ਭਰਦੇ ਆ, 1 ਲੱਖ ਲੱਖ ਜਾਂ 70-70 ਹਜ਼ਾਰ ਤਨਖਾਹਾਂ ਇਹਨਾਂ ਦੀਆਂ, ਲੇਕਿਨ ਬੱਚਿਆਂ ਪ੍ਰਤੀ ਕੋਈ ਵੀ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ। ਸਕੂਲ ਦੇ ਵਿੱਚ ਬੱਚੇ ਕੀ ਕਰਦੇ ਆ, ਕਿੱਦਾਂ ਖੇਡਦੇ ਆ, ਕੀ ਕਰਦੇ ਆ, ਉਹ ਕਿੱਥੇ ਜਾਂਦੇ ਆ, ਕਿੱਥੇ। ਇਸ ਬੱਚੀ ਨਾਲ ਪਹਿਲਾਂ ਵੀ ਇਹ ਘਟਨਾ ਵਾਪਰ ਚੁੱਕੀ ਆ। ਕਿਸੇ ਬੱਚੇ ਨੇ ਇਹਨੂੰ ਧੱਕਾ ਮਾਰਿਆ ਸੀ, ਉਹਦਾ ਦੰਦ ਟੁੱਟ ਗਿਆ ਸੀ, ਲੇਕਿਨ ਇਹਨਾਂ ਨੂੰ ਫਿਰ ਵੀ ਇਨਫੋਰਮ ਨਹੀਂ ਕੀਤਾ ਗਿਆ ਪੇਰੈਂਟਸ ਨੂੰ। ਅਸੀਂ ਐਜੂਕੇਸ਼ਨ ਮਿਨਿਸਟਰ ਤੋਂ ਮੰਗ ਕਰਦੇ ਹਾਂ, BO ਸਾਹਿਬ ਤੋਂ ਮੰਗ ਕਰਦੇ ਹਾਂ, DO ਤੋਂ, ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਇਹਨਾਂ ਤੇ ਧਿਆਨ ਦਿੱਤਾ ਜਾਵੇ। ਸਰਕਾਰੀ ਸਕੂਲਾਂ ਦੇ ਵਿੱਚ ਹਦਾਇਤਾਂ ਦਿੱਤੀਆਂ ਜਾਣ, ਚਾਹੇ ਬੱਚਾ ਕਿਸੇ ਵੀ, ਅਸੀਂ ਕੋਈ ਇਹ ਨਹੀਂ ਚਾਹੁੰਦੇ ਵੀ ਇੱਕ ਜਾਤੀ ਵਿਤਕਰੇ ਨਾਲ ਸਾਡੇ ਨਾਲ ਕਰ ਰਿਹਾ, ਕਿਸੇ ਵੀ ਸਮਾਜ ਨਾਲ ਹੋ ਸਕਦਾ ਹੈ। ਸਾਰਿਆਂ ਦੀ ਕੇਅਰ ਕੀਤੀ ਜਾਵੇ। ਜੋ ਗਰੀਬਾਂ ਦੇ ਬੱਚੇ ਪੜ੍ਹਦੇ ਸਰਕਾਰੀ ਸਕੂਲਾਂ ਵਿੱਚ, ਹੋਰ ਕੋਈ ਅਮੀਰਾਂ ਦੇ ਬੱਚੇ ਤਾਂ ਪੜ੍ਹਦੇ ਨਹੀਂ। ਅਮੀਰਾਂ ਦੇ ਬੱਚੇ ਤਾਂ ਤੁਹਾਨੂੰ ਪਤਾ ਹੀ ਹੈ, ਕੋਆਪਰੇਟ ਜਿਹੜੇ ਹੈਗੇ ਆ ਸਕੂਲ ਬਣੇ ਆ, ਕੈਂਬਰਿਜ ਹੋਏ, ਕਨਵੈਂਟ ਹੋਏ ਜਾਂ ਡੈਪਸ ਹੋਏ, ਹਰ ਇੱਕ ਤਰ੍ਹਾਂ ਦੇ ਸਕੂਲ, ਉਹਨਾਂ ਦੀ ਸਹੂਲਤਾਂ ਉਹਨਾਂ ਨੂੰ। ਗਰੀਬਾਂ ਦੇ ਬੱਚਿਆਂ ਨੂੰ ਕੋਈ ਸਹੂਲਤ ਨਹੀਂ ਮਿਲਦੀ ਔਰ ਹਰ ਤਰ੍ਹਾਂ ਦੇ ਨਾਲ ਇਹਨਾਂ ਨਾਲ ਵਿਤਕਰਾ ਕੀਤਾ ਜਾ ਰਿਹਾ।
ਜੈ ਭੀਮ, ਜੈ ਭਾਰਤ। ਮੈਂ ਕ੍ਰਾਂਤੀਜੀਤ ਸਿੰਘ, ਕੌਂਸਲਰ, ਨਗਰ ਪੰਚਾਇਤ mehatpur। ਜਿਹੜੀ ਅੱਜ ਸਰਕਾਰੀ ਹਾਈ ਸਕੂਲ ਪਿੰਡ ਆਦਰਾਮਾਨ ਦੇ ਵਿੱਚ ਇੱਕ ਬੱਚੀ ਛੋਟੀ ਸੁਪ੍ਰੀਤ ਕੌਰ, ਸਾਡਾ ਵੀਰ ਜਿਹੜਾ ਲਵਪ੍ਰੀਤ ਆ, ਇਹਦੀ ਬੇਟੀ ਆ, ਉਹਦੇ ਸਕੂਲ ਦੇ ਵਿੱਚ ਅਚਾਨਕ ਸੱਟ ਲੱਗ ਗਈ ਤੇ ਟੀਚਰਾਂ ਨੇ ਜਿਹੜੀ ਆ, ਸਰਕਾਰੀ ਸਕੂਲ ਦੇ ਟੀਚਰਾਂ ਨੇ ਇਹਦੇ ਫਾਦਰ ਨੂੰ, ਬੇਟੀ ਦੇ ਫਾਦਰ ਨੂੰ ਇਨਫੋਰਮ ਕੀਤਾ ਔਰ ਉਹ ਆਪਣੇ ਨਕੋਦਰ ਕਿਸੇ ਕੰਮ ਤੇ ਸੀ। ਜਿੰਨਾ ਚਿਰ ਉਹ ਸਕੂਲ ਦੇ ਵਿੱਚ ਆਇਆ ਨਹੀਂ ਔਰ ਟੀਚਰਾਂ ਨੇ ਇਹ ਜ਼ਹਿਮਤ ਨਹੀਂ ਕੀਤੀ ਕਿ ਕਈ ਵਾਰੀ ਬੱਚਿਆਂ ਦੇ ਪੇਰੈਂਟਸ ਕੋਈ ਕੰਮ ਤੇ ਗਿਆ ਹੁੰਦਾ, ਕੋਈ ਦੂਰ ਦੁਰਾਡੇ ਗਿਆ ਹੁੰਦਾ, ਤੇ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਅਸੀਂ ਬੱਚੇ ਨੂੰ ਹਸਪੀਟਲ ਲੈ ਜਾਈਏ, ਉਹਦਾ ਟਰੀਟਮੈਂਟ ਕਰਾਈਏ। ਜਿੰਨਾ ਚਿਰ ਇਹ ਉੱਥੇ ਸਕੂਲ ਪਹੁੰਚਿਆ ਨਹੀਂ, ਓਨਾ ਚਿਰ ਉਹ ਬੱਚੀ ਨੂੰ ਉੱਦਾਂ ਹੀ ਉੱਥੇ ਉਹਨਾਂ ਨੇ ਬਿਠਾਈ ਰੱਖਿਆ। ਕਾਫੀ ਉਹਦਾ ਬਲੱਡ ਜਿਹੜਾ ਨਿਕਲਿਆ, ਸੱਟ ਜ਼ਿਆਦਾ ਸੀ। ਜ਼ਿਆਦਾ ਵੀ ਕੋਈ ਹੋਰ ਵੀ ਇਹਨਾਂ ਦੀ ਅਣਗਹਿਲੀ ਦੀ ਵਜ੍ਹਾ ਦੇ ਨਾਲ ਬੱਚੀ ਨੂੰ ਜ਼ਿਆਦਾ ਪ੍ਰੋਬਲਮ ਵੀ ਆ ਸਕਦੀ ਸੀ, ਜਿਹੜੀ ਬੱਚੀ ਅੱਜ ਆਪਣੇ mehatpur Guru Tegh Bahadur hospital ਦੇ ਵਿੱਚ ਇਸ ਟਾਈਮ ਐਡਮਿਟ ਆ। ਔਰ ਟੀਚਰ ਜਿਹੜੇ ਆ ਉੱਥੇ ਮਮਤਾ ਦੇਵੀ ਕਲਾਸ ਇੰਚਾਰਜ, ਦਵਿੰਦਰ ਕੌਰ ਜਿਹੜੇ ਪ੍ਰਿੰਸੀਪਲ ਆ, ਰਿਸ਼ਪਾਲ ਸਿੰਘ ਜੀ ਟੀਚਰ ਤੇ ਅਮਨਦੀਪ ਟੀਚਰ। ਕਿ ਸਰਕਾਰੀ ਜਿਹੜੇ ਟੀਚਰਾਂ ਦਾ ਇੰਨਾ ਕਿ ਇਹਨਾਂ ਦਾ ਬੇੜਾ ਗਰਕ ਹੋ ਚੁੱਕਾ। ਜੇ ਇਹਨਾਂ ਕੋਈ ਗੱਲ ਵੀ ਫੋਨ ਤੇ ਕੀਤੀ ਆ ਤੇ ਮੂਹਰਿਓਂ ਜਿਹੜੀ ਮਮਤਾ ਦੇਵੀ ਉਹਨੇ ਵੀ ਮਿਸਬਿਹੇਵ ਕੀਤਾ, ਮੂਹਰਿਓਂ ਜਿੱਦਾਂ ਸਰਕਾਰੀ ਘਰੇ ਬਿਹੇਵ ਕਰਦੇ ਉਹੀ ਕੀਤਾ ਇਹਨਾਂ ਨੇ। ਮਤਲਬ ਇੰਨਾ ਕਿ ਕਹਿ ਲਓ ਵੀ ਇਹਨਾਂ ਨੂੰ ਪਰਮਾਤਮਾ ਦਾ ਜਾਂ ਕੋਈ ਡਰ ਨਹੀਂ ਰਿਹਾ ਹੈਗਾ। ਸਰਕਾਰੀ ਨੌਕਰੀਆਂ ਕਰਦੇ ਆ ਤੇ ਇੱਕ ਬੱਚੀ ਆ, ਉਹਦੇ ਉੱਤੇ ਕਹਿ ਲਓ 500-700 ਰੁਪਈਆ ਜਿਹੜਾ ਕੋਈ ਲਾਉਣ ਤੋਂ ਵੀ ਉਹਨਾਂ ਨੇ ਸੋਚਿਆ ਕਿ ਸਾਨੂੰ ਹਸਪਤਾਲ ਨਾ ਲਿਜਾਣਾ ਪਵੇ, ਉੱਥੇ ਸਾਡੀ ਜੇਬ 'ਚੋਂ ਕੋਈ ਖਰਚਾ ਨਾ ਹੋ ਜਾਵੇ। ਇਸ ਵਜ੍ਹਾ ਦੇ ਨਾਲ ਉੱਥੇ ਹੀ ਇਹ ਲੈ ਕੇ ਬੈਠੇ ਰਹੇ। ਉਹਦੇ ਖਿਲਾਫ ਅਸੀਂ ਜਿਹੜੀ ਵੀ ਬਣਦੀ ਆ, ਅਸੀਂ ਇਹਨਾਂ ਦੇ ਮਹਿਕਮੇ ਦੇ ਵਿੱਚ ਵੀ ਕੰਪਲੇਂਟ ਕਰਾਂਗੇ ਤੇ ਇੱਥੇ ਪੁਲਿਸ ਸਟੇਸ਼ਨ ਵੀ ਅਸੀਂ ਕੰਪਲੇਂਟ ਦਿੱਤੀ ਆ ਤੇ ਕਾਨੂੰਨੀ ਕਾਰਵਾਈ ਅਸੀਂ ਕਰਵਾਵਾਂਗੇ। ਜੈ ਭੀਮ, ਜੈ ਭਾਰਤ।